ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਦੱਸ ਦਈਏ, ਨਵਾਂ ਸ਼ਹਿਰ ਸਤਲੁਜ ਦਰਿਆ ਵਿੱਚ ਭੇਤ ਭਰੇ ਹਾਲਾਤਾਂ ਵਿੱਚ ਡੁੱਬਣ ਕਾਰਨ ਇੱਕ ਤੇਈ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਗੋਤਾਖੋਰਾਂ ਨੇ ਅੱਜ ਉਸ ਦੀ ਲਾਸ਼ ਬਰਾਮਦ ਕੀਤੀ ਹੈ। ਦੱਸ ਦਈਏ, kathghar ਦੇ ਨੇੜੇ ਪਿੰਡ ਨਾਨੋਵਾਲ ਮੰਡ ਦੇ ਇੱਕ ਨੌਜਵਾਨ ਦੇ ਸਤਲੁਜ ਦਰਿਆ ਵਿੱਚ ਭੇਤ ਭਰੇ ਹਾਲਾਤਾਂ ਵਿੱਚ ਡੁੱਬਣ ਦਾ ਸਮਾਚਾਰ ਪ੍ਰਾਪਤ ਹੋਇਆ। ਮੌਕੇ ਤੋਂ ਮਿਲੀ ਜਾਣਕਾਰੀ ਅ, ਦੇ ਅਨੁਸਾਰ ਗੱਲ ਕਰੀਏ ਤਾਂ ਇਸ ਨੌਜਵਾਨ ਦੇ ਨਾਲ ਦੋ ਹੋਰ ਨੌਜਵਾਨ ਸਤਲੁਜ ਦਰਿਆ ਦੇ ਕੰਢੇ ਤੇ ਆਏ ਸਨ ਅਤੇ ਉਹਨਾਂ ਵੱਲੋਂ ਆਪਣੇ ਨਾਲ ਦੇ ਇੱਕ ਨੌਜਵਾਨ ਦਾ ਜਨਮਦਿਨ ਮਨਾਉਣ ਲਈ ਦਰਿਆ ਦੇ ਕੰਢੇ ਤੇ ਲੱਗੀ ਠੋਕਰ ਤੇ ਬੈਠ ਕੇ ਪਾਰਟੀ ਕੀਤੀ ਗਈ ਸੀ। ਇਸੇ ਦੌਰਾਨ ਮੌਕੇ ਤੇ ਇੱਕ ਪ੍ਰਵਾਸੀ ਦਰਿਆ ਦੇ ਕੰਢੇ ਤੇ ਕੁੰਡੀ ਲਾ ਕੇ ਮੱਛੀਆਂ ਫੜ ਰਿਹਾ ਸੀ। ਉਸਨੇ ਦੱਸਿਆ ਕਿ ਦੇਖਦੇ ਹੀ ਦੇਖਦੇ ਨਾ ਤਿੰਨਾਂ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ, ਜਿਸ ਦੀ ਪਹਿਚਾਣ ਮਨਜਿੰਦਰ ਸਿੰਘ, ਉਮਰ ਤੇਈ ਸਾਲ, ਉਰਫ ਮਿੰਟੂ, ਜੋ ਕਿ ਪਿੰਡ ਨਾਨੋਵਾਲ ਮੰਡ ਦੇ ਮਿੱਤਰਪਾਲ ਸਿੰਘ ਦਾ ਪੁੱਤਰ ਹੈ, ਉਸਨੇ ਆਪਣੇ ਕੱਪੜੇ ਉਤਾਰ ਕੇ ਨੇੜਲੇ ਦਰਖਤ ਤੇ ਲਟਕਾ ਦਿੱਤੇ ਅਤੇ ਉੱਥੇ ਹੀ ਪਾਣੀ ਦੀ ਡੂੰਘਾਈ ਦਾ ਪਤਾ ਕਰਨ ਲੱਗਾ। ਦਰਿਆ ਵਿੱਚ ਪੱਥਰ ਸੁੱਟ ਕੇ ਪਾਣੀ ਦੀ ਡੂੰਘਾਈ ਦਾ ਪਤਾ ਕਰਨ ਲੱਗਾ। ਫਿਰ ਸਤਲੁਜ ਦਰਿਆ ਵਿੱਚ ਉਸਨੇ ਛਾਲ ਮਾਰ ਦਿੱਤੀ। ਉਸ ਤੋਂ ਬਾਅਦ ਨੌਜਵਾਨ ਉੱਪਰ ਨਹੀਂ ਆਇਆ ਤੇ ਡੁੱਬ ਗਿਆ। ਮੌਕੇ ਤੇ ਹੰਗਾਮਾ ਹੋ ਜਾਂਦਾ ਹੈ। ਮਨਜਿੰਦਰ ਸਿੰਘ ਸਤਲੁਜ ਦਰਿਆ ਵਿੱਚ ਡੁੱਬ ਗਿਆ। ਪਰਿਵਾਰ ਦਾ ਕਹਿਣਾ ਕਿ ਸਾਡੇ ਮੁੰਡੇ ਨੂੰ ਉਸ ਦੇ ਨਾਲ ਆਏ ਉਸ ਦੇ ਦੋਸਤਾਂ ਨੇ ਧੱਕਾ ਦੇ ਕੇ ਦਰਿਆ ਵਿੱਚ ਸੁੱਟ ਦਿੱਤਾ। ਜਦੋਂ ਬੀਤੀ ਰਾਤ ਇਸ ਘਟਨਾ ਦੀ ਸੂਚਨਾ ਸਦਰ ਥਾਣਾ balachour ਦੇ ਐਸਐਚਓ ਇੰਸਪੈਕਟਰ ਰਾਜ ਪਰਵਿੰਦਰ ਕੌਰ ਜੀ ਨੂੰ ਦਿੱਤੀ ਤਾਂ ਉਹ ਆਪਣੀ police ਪਾਰਟੀ ਨਾਲ ਮੌਕੇ ਤੇ ਪਹੁੰਚੇ ਤੇ ਦੋਵਾਂ ਨੌਜਵਾਨਾਂ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਗਈ। ਉਹਨਾਂ ਤੋਂ ਹੀ ਪਤਾ ਲੱਗਾ ਕਿ ਮਨਜਿੰਦਰ ਸਿੰਘ ਨੇ ਕਿਸ ਜਗ੍ਹਾ ਛਾਲ ਮਾਰੀ ਸੀ ਅਤੇ ਇਸ ਤੋਂ ਬਾਅਦ ਰੋਪੜ ਤੋਂ ਤਿੰਨ ਗੋਤਾਖੋਰਾਂ ਨੂੰ ਲਿਆਂਦਾ ਗਿਆ ਤੇ ਬੜੀ ਹੀ ਮਿਹਨਤ ਤੇ ਮਸ਼ੱਕਤ ਤੋਂ ਬਾਅਦ ਦਰਿਆ ਵਿੱਚ ਨੌਜਵਾਨ ਦੀ ਜਿਹੜੀ ਲਾਸ਼ ਮਿਲਦੀ ਹੈ, ਲਾਸ਼ ਨੂੰ ਬਰਾਮਦ ਕੀਤਾ ਜਾਂਦਾ ਹੈ। ਐਸਐਚਓ ਇੰਸਪੈਕਟਰ ਰਾਜ ਪਰਵਿੰਦਰ ਕੌਰ ਸਦਰ ਥਾਣਾ balachour ਨੇ ਕਿਹਾ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੋਂ ਬਾਅਦ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ। police ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ balachour ਦੇ ਸਰਕਾਰੀ ਹਸਪਤਾਲ ਦੀ ਮੋਰਚਰੀ ਵਿੱਚ ਰੱਖ ਦਿੱਤਾ ਹੈ। ਤਾਂ ਵੱਡੇ ਸਵਾਲ ਖੜੇ ਹੁੰਦੇ ਨੇ ਇਸ ਘਟਨਾ ਤੋਂ ਬਾਅਦ। ਇਸ ਸਵਾਲ ਨੇ ਇੱਕ ਵਾਰ ਤਾਂ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ ਹੈ ਅਤੇ ਸਤਲੁਜ ਦਰਿਆ ਵਿੱਚ ਜਿਹੜੀ ਇਹ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਮਿਲੀ ਹੈ, ਇਸ ਨੇ ਬਹੁਤ ਸਾਰੇ ਸਵਾਲ ਖੜੇ ਕੀਤੇ ਨੇ ਕਿ ਨੌਜਵਾਨ ਜਿਹੜੇ ਹਿਰਾਸਤ ਵਿੱਚ ਲਏ ਗਏ ਆ, ਉਹਨਾਂ ਵੱਲੋਂ ਧੱਕਾ ਮਾਰ ਕੇ ਆਪਣੇ ਸਾਥੀ ਨੂੰ ਸਿੱਟਿਆ ਗਿਆ ਜਾਂ ਉਹਨਾਂ ਦੇ ਸਾਥੀ ਦੀ ਅਣਗਹਿਲੀ, ਲਾਪਰਵਾਹੀ ਸੀ ਜਿਸ ਨੇ ਉਸ ਦੀ ਜਾਨ ਲੈ ਲਈ। ਲੇਕਿਨ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਮੌਕੇ ਤੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
ਭਾਜੀ, ਇੱਥੇ ਕੀ ਗੱਲ ਹੋਈ ਹੈ ਦਰਿਆ ਦੇ ਵਿੱਚ? ਕਿੱਥੇ ਦਾ ਸੀ ਮੁੰਡਾ ਜਿਹੜਾ ਡੁੱਬਿਆ ਜੀ?
ਇਹ ਨਾਨੋਵਾਲ ਦੇ ਜੀ।
ਇਹ ਨਾਨੋਵਾਲ ਕਿਹੜੇ ਅ, ਅ, ਪੈਂਦਾ ਥਾਣੇ ਕਿਹੜੇ ਚ ਪੈਂਦਾ?
ਇਹ ਨਵੇਂ ਸ਼ਹਿਰ 'ਚ ਪੈਂਦਾ ਜੀ, ਬ- balachour ਥਾਣਾ ਜੀ।
ਠੀਕ ਹੈ। ਅੱਛਾ, ਇਹ ਜਿਹੜਾ ਮੁੰਡਾ ਕਿੰਨੀ ਕੁ ਉਮਰ ਦਾ ਸੀਗਾ ਜੀ?
ਇਹ ਹੈਗਾ ਜੀ ਤੇਈ ਸਮ ਤੇਈ ਲੱਗੇ ਜੀ, ਬਾਈ ਸੇ ਤੇਈ।
ਅੱਛਾ, ਇਹਦਾ ਨਾਂ ਨੂੰ ਪਤਾ ਜੀ ਕੁਛ?
ਇਹਦਾ ਨਾਮ ਕਿਆ ਨਾਂ ਦੱਸਿਆ ਜੀ ਇਹਦਾ? ਮਿੰਟੂ, ਮਿੰਟੂ ਜੀ।
ਠੀਕ ਹੈ।
ਹਾਂਜੀ।
ਇਹ ਇੱਥੇ ਬੈਠੇ ਸੀ ਕਿ ਵੈਸੇ ਕਿ ਕਿਵੇਂ ਹੋਇਆ, ਕਿਵੇਂ ਪਤਾ ਲੱਗਿਆ ਇਹ?
ਇਹ ਮੁੰਡੇ ਦੀ ਕਿਹੜਾ ਨਾਲ ਸੀ, ਉਹ ਕਹਿੰਦਾ ਉਹਦਾ ਜਨਮ ਦਿਨ ਸੀ ਜੀ। ਇਹ balachour ਆਏ ਦੀ ਗੱਲ, ਕੰਮ ਕੁੰਮ ਗਏ ਗਏ- ਗਏ ਹੋਣੇ ਕੋਈ।
ਅੱਛਾ। ਠੀਕ ਹੈ।
ਤੇ ਉਰੇ ਜੋ ਕਹਿੰਦੇ ਜਨਮ ਦਿਨ ਆ, ਇੱਥੇ ਖਾਂਦੇ ਪੀਂਦੇ ਸੀ ਬਸ।
ਠੀਕ ਹੈ ਜੀ।
ਹਾਂ ਜੀ।
ਇਹ ਕਿੰਨੇ ਕੁ ਵਜੇ ਦੀ ਗੱਲਬਾਤ ਹੈਗੀ ਆ?
ਸਾਢੇ ਕੁ ਛੇ ਵਜੇ ਤੱਕ ਕੰਮ ਹੈ।
ਮੈਂ ਗੁਰਮੁਖ ਸਿੰਘ, ਮਨਜਿੰਦਰ ਸਿੰਘ ਦਾ ਦਾਦਾ ਜੀ। ਮੇਰਾ ਬੱਚਾ ਇਹਨਾਂ ਨੇ ਕੱਲ੍ਹ ਅਗਵਾ ਕੀਤਾ ਤੇ ਦਰਿਆ ਤੇ ਲਿਆ ਕੇ ਇਹਨਾਂ ਉਹਨੂੰ ਮਾਰ ਕੇ ਦਰਿਆ ਸੜਤਾ। ਇਹ ਦੋ ਜਾਣੇ ਸੀ, ਗੁਰਵਿੰਦਰ ਸਿੰਘ ਉਰਫ ਗਿੰਦਾ ਤੇ ਦੂਜਾ ਮੁੰਡਾ ਕੀ ਨਾ ਅਮਨ ਸਾਨੂੰ ਪੱਪੀ ਸਿਕੰਦਰਪੁਰ ਤੋਂ। ਇਹਨਾਂ ਨੇ ਸਾਨੂੰ ਕੋਈ ਸੌ ਸੌ ਟਿਕਾਣਾ ਨਹੀਂ ਦਿੱਤਾ। ਪ੍ਰਸ਼ਾਸਨ ਜਿਹੜਾ ਉਹ ਵੀ ਸਾਡੀ ਕਾਰਵਾਈ ਨਹੀਂ ਕਰ ਰਿਹਾ। ਉਹ ਸਾਰੇ ਸੱਜਣ ਪਤਵੰਤਿਆਂ ਨੇ ਇੱਥੇ ਸੱਦੇ ਸੀ, police ਵਾਲੇ ਬੰਦੇ ਲੈ ਕੇ ਸਾਨੂੰ ਲੈ ਕੋਈ ਲੋਕੇਸ਼ਨ ਦੇਣ, ਪਰ ਉਹ ਇੱਥੋਂ ਕਿਲੋਮੀਟਰ ਦੂਰ ਖੜੇ, ਅੱਗੇ ਨਹੀਂ ਆ ਰਹੇ।